ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਇੰਚਾਰਜ ਵਿਕਰਮ ਸਿੰਘ ਬਾਜਵਾ ਦੇ ਵੱਲੋਂ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਬੋਪਾਰਾਏ ਨੇ ਵਿਧਾਨ ਸਭਾ ਹਲਕਾ ਮੱਤੇਵਾੜਾ, ਮੰਗਣੀ ਅਤੇ ਨੂਰਵਾਲ ਵਿੱਚ ਲੋਕਾਂ ਦਾ ਧੰਨਵਾਦ ਕੀਤਾ ਹੈ। ਇਸ ਮੌਕੇ ਆਪਣੇ ਸੰਬੋਧਨ ਵਿੱਚ ਡਾਕਟਰ ਅਮਰ ਸਿੰਘ ਬੋਪਾਰਾਏ ਨੇ ਕਿਹਾ ਹੈ ਕਿ ਹਲਕਾ ਸਾਹਨੇਵਾਲ ਦੇ ਲੋਕਾਂ ਨੇ ਜਿਹੜਾ ਉਹਨਾਂ ਨੂੰ ਮਾਣ ਦਿੱਤਾ ਹੈ, ਉਹ ਉਹਨਾਂ ਦਾ ਹਮੇਸ਼ਾ ਮੁੱਲ ਤਾਰਨਗੇ। ਇਸ ਦੇ ਨਾਲ ਹੀ ਵਿਕਰਮ ਸਿੰਘ ਬਾਜਵਾ ਨੇ ਵੀ ਹਲਕਾ ਸਾਹਨੇਵਾਲ ਦੇ ਲੋਕਾਂ ਦਾ ਧੰਨਵਾਦ ਕੀਤਾ ਹੈ ਤੇ ਕਿਹਾ ਹੈ ਕਿ ਹਰ ਵਰਕਰ ਦੇ ਦੁੱਖ ਸੁੱਖ ਵਿੱਚ ਉਹ ਹਮੇਸ਼ਾ ਹਾਜ਼ਰ ਰਹਿਣਗੇ। ਸਾਹਨੇਵਾਲ ਤੋਂ ਗੁਰਦੀਪ ਸਿੰਘ ਭਾਮੀਆਂ ਦੀ ਖਾਸ ਰਿਪੋਰਟ।
ਤੁਹਾਡਾ ਦੇਣਾ ਤਾਂ ਅਸੀਂ ਦੇ ਨਹੀਂ ਸਕਦੇ, ਮੈਂ ਕਿਸੇ ਹਾਲਤ 'ਚ ਨਹੀਂ ਦੇ ਸਕਦਾ ਸਾਹਨੇਵਾਲ ਹਲਕੇ ਦਾ, ਕਿ ਤੁਸੀਂ ਬਹੁਤ ਸਾਰੀਆਂ ਵੋਟਾਂ ਨਾਲ ਜਿਤਾਇਆ ਤੇ ਤੁਹਾਡਾ ਭਾਈ ਬਹੁਤ ਬਹੁਤ ਧੰਨਵਾਦ। ਹੁਣ ਤੁਹਾਡੇ ਕਹਿਣ ਦੀ ਗੱਲ ਨਹੀਂ ਹੈਗੀ। ਇਸ ਹਲਕੇ ਲਈ ਜੋ ਮੇਰੀ ਟੀਮ, ਤੁਸੀਂ ਸਾਰੇ ਮਿਲ ਕੇ, ਦੋਵੇਂ ਬਲਾਕ ਪ੍ਰਧਾਨ ਬੈਠੇ ਆ, ਬਾਜਵਾ ਸਾਹਿਬ ਬੈਠੇ ਆ, ਸੀਨੀਅਰ ਲੀਡਰ ਸਾਰੇ ਬੈਠੇ ਆ, ਜੋ ਤੁਸੀਂ ਇੱਥੇ ਫੈਸਲਾ ਲੈ ਦਿਓਗੇ ਕਿ ਆਹ ਪਿੰਡ ਨੂੰ ਆਹ ਕਰਨਾ ਜ਼ਰੂਰੀ ਆ, ਮੈਂ ਭਾਵੇਂ ਦੂਸਰੇ ਹਲਕਿਆਂ ਦੇ ਪੈਸੇ ਕੱਟਾਂ, ਤੁਹਾਨੂੰ ਪਾਈ ਦਊਂ। ਪਿਛਲੀ ਵਾਰੀ ਵੀ ਤੁਹਾਨੂੰ ਮੇਰੇ ਖਿਆਲ ਢਾਈ ਤਿੰਨ ਕਰੋੜ ਰੁਪਈਆ ਮੈਂ ਦਿੱਤਾ ਸੀ। ਇਸ ਵਾਰ ਵੀ ਤਿੰਨਾਂ ਸਾਲਾਂ 'ਚ ਹੀ, ਪਿਛਲੀ ਵਾਰ, ਕਿਉਂਕਿ ਇਹ ਤਾਂ ਬਾਈ ਤੋਂ ਹੀ ਆਏ ਸੀ, ਦੋ ਸਾਲਾਂ 'ਚ ਹੀ ਮੇਰੇ ਖਿਆਲ ਮੈਂ ਇੰਨੇ ਪੈਸੇ ਦਿੱਤੇ। ਹੁਣ ਵੀ ਉੱਥੇ ਪੈਸੇ ਦੇ ਰਗੜਾ ਝਗੜਾ ਚੱਲਦਾ ਵੀ ਯਾਰ, ਤੁਸੀਂ ਫਿਕਰ ਨਾ ਕਰੋ, ਹੋ ਸਕਦਾ ਅਸੀਂ ਜਿੰਨੇ ਤੁਸੀਂ ਮੰਗਦੇ ਹੋ ਓਨੇ ਨਾ ਦੇ ਸਕੀਏ, ਅਗਲੇ ਸਾਲ ਫਿਰ ਤੁਹਾਨੂੰ ਦਵਾਂਗੇ। ਅਸੀਂ ਕਿਹੜਾ ਕਿਤੇ ਭੱਜ ਜਾਣਾ ਭਾਈ। ਮੈਂ ਤਾਂ ਹੁਣ ਚਾਰ ਚਾਰ ਸਾਲ ਇੱਥੇ ਹੀ ਆ, ਕਿਉਂ ਜੀ, ਇਹ ਕਰਾਂਗੇ। ਦੇਖੋ, ਜਿਹੜਾ ਦੂਸਰੀ ਜਿਹੜੀ ਤੁਹਾਡੇ ਨਾਲ ਗੱਲ ਕਰ ਰਿਹਾ, ਇੱਕ ਤਾਂ ਮੈਂ ਰਾਹੋਂ ਰੋਡ ਦਾ ਪਹਿਲਾਂ ਮਾੜਾ ਜਿਹਾ ਦੱਸਦਾ। ਰਾਹੋਂ ਰੋਡ ਦੀ ਉੱਥੇ ਮੰਗਲੀ ਗੱਲ ਹੋਈ ਕਿ ਜੀ ਉਹਦਾ ਕੰਮ ਮਿਨਿਸਟਰ ਸਾਹਿਬ ਨੇ, ਇੱਕ ਮੰਤਰੀ ਜੀ ਕਟਾਰੂ ਚੱਕ ਜੀ, ਕਿ ਉਹ ਆਏ ਸੀ, ਉਹ ਕੰਮ ਬੰਦ ਕਰਾ। ਕਿਉਂ ਜੀ, ਇਹੀ ਗੱਲ ਹੋਈ ਉੱਥੇ। ਮੈਨੂੰ ਨਹੀਂ ਸੀ ਪਤਾ ਕਿ ਕੋਈ ਮਿਨਿਸਟਰ ਸਾਹਿਬ ਨੇ ਬੰਦ ਕਰਾਈ। ਤੋਂ ਮੈਂ ਸਭ ਤੋਂ ਪਹਿਲਾਂ ਤਾਂ ਪੀਡਬਲਯੂ ਦੇ ਐਕਸੀਅਨ ਤੋਂ ਪੁੱਛਿਆ, ਫਿਰ ਉਹਨਾਂ ਦੇ ਐਸਸੀ ਚੀਫ ਇੰਜੀਨੀਅਰ ਤੋਂ ਪੁੱਛਿਆ ਕਿ ਇਹ ਰੋਡ ਕਿਉਂ ਫਸੀ ਆ, ਮੈਨੂੰ ਦੱਸੋ, ਜਿਹਦੇ ਨਾਲ ਗੱਲ ਕਰਨੀ ਹੈ ਮੈਂ ਕਰੂੰਗਾ। ਉਹ ਪਤਾ ਇਹ ਲੱਗਿਆ ਕੋਈ ਦਰਖਤ ਕੱਟਣ ਕੁੱਟਣ ਦੀ ਕੋਈ ਸ਼ਿਕਾਇਤ ਹੋਈ ਸੀ, ਕਿਸੇ ਨੇ ਕੀਤੀ ਹੋਣੀ ਆ। ਲੋਕ ਸਮਾਜ ਵਿੱਚ ਇੰਨੇ ਲੋਕ ਵਿਗੜੇ ਨੇ ਕੋਈ ਚੰਗਾ ਕੰਮ ਦੇਖ ਕੇ ਵੀ ਉਹਦੇ 'ਚ ਟੰਗ ਫਸਾਉਣ ਲਈ ਇੱਕ ਸਕਿੰਟ 'ਚ ਤਿਆਰ ਹੋ ਜਾਂਦੇ ਆ। ਕਿਸੇ ਨੇ ਕੀਤੀ ਹੋਣੀ ਕੋਈ ਸ਼ਿਕਾਇਤ, ਉਹ ਮਿਨਿਸਟਰ ਸਾਹਿਬ ਨੂੰ ਪਤਾ ਲੱਗਿਆ ਹੋਣਾ, ਚਲੋ ਜੋ ਵੀ ਉਹ ਹੋਇਆ। ਤੇ ਮੈਨੂੰ ਹੁਣ ਜਿਹੜਾ ਹੁਣ ਫੋਰੈਸਟ ਦਾ ਜਿਹੜਾ, ਮੈਂ ਉਹਨਾਂ ਨੂੰ ਕਿਹਾ ਜਿਹੜਾ ਸਭ ਤੋਂ ਵੱਡਾ ਉਹਨਾਂ ਦਾ ਅਫਸਰ ਆ ਪੰਜਾਬ 'ਚ, ਜਿਹੜਾ ਸਭ ਤੋਂ ਵੱਡਾ, ਉਹਦਾ ਮੈਨੂੰ ਨੰਬਰ ਦਿਓ, ਪਹਿਲਾਂ ਤਾਂ ਮੈਂ ਉਹਦੇ ਨਾਲ ਗੱਲ ਕਰੂੰ ਕਿ ਭਾਈ ਤੁਸੀਂ ਜੇ ਕੋਈ ਸ਼ਿਕਾਇਤ ਆ ਉਹਦੀ ਇਨਕੁਆਇਰੀ ਕਰਾ ਲਓ ਦਰਖਤਾਂ ਦੀ, ਪਰ ਤੁਸੀਂ ਸੜਕ ਕਿਉਂ ਰੋਕਦੇ ਹੋ? ਔਰ ਮੈਂ ਇਹ ਵੀ ਕਿਹਾ ਕਿ ਜ਼ਰੂਰਤ ਪਈ ਤੇ ਉਹ ਮਿਨਿਸਟਰ ਸਾਹਿਬ ਨਾਲ ਮੈਂ ਪਰਸਨਲੀ ਗੱਲ ਕਰੂੰਗਾ ਕਿ ਮੰਤਰੀ ਜੀ ਤੁਸੀਂ ਇਨਕੁਆਇਰੀ ਕਰਾ ਲਓ, ਜੇ ਕਿਸੇ ਬੰਦੇ ਦੀ ਕੋਈ ਗਲਤੀ ਆ ਦਰਖਤ ਕੱਟਣ ਤੋਂ, ਉਹਨੂੰ ਜਿਹੜੀ ਸਜ਼ਾ ਤੁਹਾਡੇ ਡਿਪਾਰਟਮੈਂਟ ਦੇ ਲੋਕ ਹੀ ਆ, ਜਿਹੜੀ ਸਜ਼ਾ ਦੇਣੀ ਹੈ ਦੇ ਦਿਓ, ਪਰ ਇਹ ਸਾਡੀ ਸੜਕ ਬੰਦ ਨਾ ਕਰਾਓ ਤੇ ਉਹਦਾ ਫਿਕਰ ਨਾ ਕਰਿਓ, ਉਹਦੇ ਪਿੱਛੇ ਮੈਂ ਲੱਗਿਆ ਰਹੂੰਗਾ, ਉਹਨੂੰ ਕੋਸ਼ਿਸ਼ ਕਰਦੇ ਹਾਂ। ਹੁਣ ਇੱਥੋਂ ਅੱਛਾ ਸਵਾਲ ਇਹ ਵੀ ਉੱਠਦਾ, ਇੱਥੋਂ ਵਾਲਾ ਐਮਐਲਏ ਜਿਹੜਾ ਹੁਣ ਮਿਨਿਸਟਰ ਆ, ਕਿ ਇਹਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਉਹ ਮਿਨਿਸਟਰ ਕਟਾਰੂ ਚੱਕ ਜੀ ਨਾਲ ਗੱਲ ਕਰੇ ਔਰ ਉਹਨਾਂ ਨੂੰ ਗੱਲ ਸਮਝਾਵੇ ਕਿ ਨਹੀਂ ਸਾਹਿਬ ਸਾਡੇ ਹਲਕੇ ਦਾ ਨੁਕਸਾਨ ਹੋ ਰਿਹਾ? ਇਹਨਾਂ ਨੇ ਕੋਈ ਕੋਸ਼ਿਸ਼ ਕੀਤੀ ਹੈ?